ਕਾਲੀ ਹੋਲੀ ਰਾਤ ਸੀ ਕਿਤੇ ਕਿਸੇ ਘਰ ਵਿੱਚ ਰੌਸ਼ਨੀ ਸੀ ਰੇਨ ਕੋਲ ਸ਼ਾਂਤ ਮਾਹੌਲ ਸੀ ਹਲਕੀ ਹਲਕੀ ਹਵਾ ਨਾਲ ਬੁੱਧਾ ਵੰਦੀ ਹੋ ਰਹੀ ਸੀ ਸਿਮਰਨ ਹਰ ਰੋਜ਼ ਦੀ ਤਰ੍ਹਾਂ ਸ਼ਾਮ ਤੋਂ ਆਪਣੇ ਘਰ ਵੱਲ ਸ਼ਾਮ 5 ਵਜੇ નીકਲੀ ਸੀ ਪਰ ਉਹ ਸ਼ਾਮ ਪਹਿਲਾਂ ਉੱਨੀ ਬਸਰਾ ਹੋ ਗਈ ਅਤੇ ਫਿਰ ਜਦੋਂ ਉਹ ਆਪਣੇ ਏਡੇ ਤੇ ਪਹੁੰਚੀ ਤਾਂ ਉਸ ਨੂੰ ਹੋ ਜਾ ਰਾਇਆ ਕਿ ਮੇਰੀ ਐਕਸਟਰਾ ਦੀ ਚਾਬੀ ਤਾਂ ਉਸ ਪਰਿਵਾਰ ਵਿੱਚ ਜੋ ਸੀਸਹਲੀ ਅਦਕਮ ਤੇ ਉਕੜੋਂ ਆ ਦੇਖਣ ਲਈ ਵਾਕੇ ਲੈ ਗਈ। ਉਦਾਰ ਅਸਲ ਵਿੱਚ ਸਮਰਨ ਇੱਕ ਵੱਡਾ ਪਰਿਵਾਰ ਪੌਂਦੀ ਅਤੇ ਸ਼ਹਿਰ ਵਿੱਚ ਸਾਮਕਰਕੇ ਆਪਣੇ ਘਰ ਦਾ ਖਰਚਾ ਚੁੱਕਣ ਵਿੱਚ ਮਦਦ ਕਰ ਰਹੀ ਸੀ। ਬਹੁਤ ਹੁਣ ਹਾਰ ਸੀ, ਬਹੁਤ ਹੀ ਥੋਣੀ ਕੁੜੀ ਸੀ ਸਮਰਨ। ਘਰ ਵਿੱਚ ਉਸ ਤੋਂ ਵੱਡਾ ਇੱਕ ਭਰਾ ਵੀ ਸੀ। ਪਰ ਇੱਕ ਐਕਸੀਡੈਂਟ ਵਿੱਚ ਉਸ ਦੀ ਅੱਖਾਂ ਦੀ ਰੋਸ਼ਨੀ ਖੇਲੀ ਗਈ। ਅਤੇ ਬਹੁਤ ਇਲਾਜ ਕਰਵਾਉਣ ਦੇ ਕਾਰਨ ਦੇ ਪਾਪ ਜੀ ਦੇ ਅੱਖਾਂ ਦੀ ਰੋਸ਼ਨੀ ਬਾਪ ਖੋ ਗਈ। ਅਤੇ ਉਹ ਮੰਡੀ 28 ਦੇ ਇਲਾਜ ਕਰਾਨ ਬਹੁਤ ਖਰਚਾ ਹੋਇਆ। ਅਤੇ ਪਰਿਵਾਰ ਕਰਜ ਦੇ ਵਿੱਚ ਡੁੱਬ ਗਿਆ। ਕਰਜਾ ਉਤਾਰਨ ਲਈ ਚੰਨ ਨੇ ਵੀ ਕੰਮ ਕਰਨ ਬਾਰੇ ਜਦੋਂ ਆਪਣੇ ਬਾਪੂ ਨੂੰ ਦਿੱਤਾ ਤਾਂ ਬਾਪੂ ਨੇ ਆਪਾਂ ਦੇ ਚੰਜੂ ਆਵੇ। ਫਿਰ ਉਸ ਤੋਂ ਸਹੇਲੀ ਨੇ ਹੀ ਚੰਨ ਨੂੰ ਆਪਣੇ ਨਾਲ ਸ਼ਹਿਰ ਵਿੱਚ ਇੱਕ ਪਾਰਲਰ ਵਿੱਚ ਲਗਾ ਲਿਆ। ਜੋ ਉਸ ਕੋਲੋਂ ਉਸ ਦਿਨ ਘਰ ਤੋਂ ਮੰਗ ਕੇ ਲੈ ਗਈ ਸੀ ਕਿਸੇ ਤਰ੍ਹਾਂ ਮਹਿਲ ਨੂੰ ਬੁਲਾ ਕੇ ਐਸਟਵਾ ਦਾ ਨਾਲ ਤੁਰਵਾ ਕੇ ਸਟਾਰਟ ਕੀਤੀ ਵੈਸੇ ਤਾਂ ਹਰ ਰੋਜ਼ ਉਹ ਉਸ ਨੂੰ ਘਰ ਪਹੁੰਚਦੇ ਰਾਤ ਹੋ ਜਾਂਦੇ ਸੀ ਪਰ ਉਸ ਰਾਤ ਬਹੁਤ ਹੀ ਜ਼ਿਆਦਾ دیر ਹੋ ਗਈ ਸੀ ਸ਼ਹਿਰ ਨੂੰ ਡਰਦੀ-ਡਰਦੀ ਹੁਣ ਘਰ ਜਾਣ ਲਈ ਬਸ ਸੱਦੇ ਤੋਂ ਪਰਵਾਹ ਨਾ ਹੋਈ ਸ਼ਹਿਰ ਦਾ ਘਰ ਬਸ ਸੱਦੇ ਤੋਂ 5 ਕਿਲੋਮੀਟਰ ਦੂਰ ਸੀ ਅਤੇ ਉਸੇ ਕਰਕੇ ਉਹ ਇੱਕ ਵਾਰ ਲਈ ਬਸਟੇ ਸੱਟ ਚੱਲ ਗਈ ਅਤੇ ਐਟਟੇ ਵਾਹੇ ਕੜਾ ਖੜੀ ਕਰਕੇ ਬਸ ਉਹ ਸ਼ਹਿਰ ਨਹੀਂ ਜਾਂਦੀ ਸੀ ਪਾਟੜਿਆ ਏਰੀਆ ਹੋਰ ਕਰਕੇ ਰਾਤ ਨੂੰ ਉਸ ਿੱਟੇ-ਫੁੱਟੇ ਸੜਕ ਤੇ ਕੋਈ ਨਹੀਂ ਸੀ ਆਉਂਦਾ ਜਾਂਦਾ ਇਸੇ ਕਰਕੇ ਸਵੇਰਾਂ ਬਹੁਤ ਥੈਂ ਗਈ ਸੀ ਕਿਉਂਕਿ ਇਸਨੇ ਉਸ ਸੜਕ ਬਾਰੇ ਬਹੁਤ ਗੱਲਾਂ ਸੁਣਿਆ ਤਾਂ ਅਤੇ ਸਵੇਰਾਂ ਰੋਜ਼ ਇੱਕ ਮੋਢੇ ਨੂੰ ਦੇਰ ਦੀ ਸੀ ਜਦੋਂ ਸੜਕ ਤੇ ਖੜਾ ਹੁੰਦਾ ਸੀ ਜਦੋਂ ਸੇਮਨ ਸ਼ਾਵਨ ਵੱਡੇ ਤੋਂ ਘਰ ਜਾਂਦੀ ਸੀ ਅੱਜਕੱਲہ ਜਦ ਆਹੀ ਜਿਹੇ ਰਹਿਣ ਕਰਕੇ ਸੇਮਨ ਉਸ ਬਾਰੇ ਸੋਚ ਕੇ ਘੋੜਾ ਰਹੀ ਸੀ ਸੇਮਨ ਹਾਲੇ ਇਹ ਸਭ ਸੋਚ ਹੀ ਰਹੀ ਸੀ ਕਿ ਅਚਾਨਕ ਇੱਕ ਮੋੜ ਤੇ ਪੰਜ ਛੇ ਮੁੰਡਿਆਂ ਦੀ ਉਹ ਉਸਦੀ ਗੱਟਵਾ ਨੂੰ ਰੋਕ ਲਿਆ ਉਹਨਾਂ ਨੇ ਮੋੜ ਕੇ ਹੋਏ ਸੱਟ ਪਰ ਸੇਮਨ ਨੂੰ ਉਹਨਾਂ ਦੀ ਆਵਾਜ਼ ਕੁਝ ਜਾਣੀ ਪਹਿਚਾਣੀ ਲੱਗ ਰਹੀ ਸੀ ਉਨ੍ਹਾਂ ਵਿੱਚੋਂ ਇੱਕ ਨੇ ਕਿਹਾ ਅੱਜ ਨਹੀਂ ਸੱਦਣਾ ਇਹੋ ਬਹੁਤ ਦਿਲਬਰ ਦੇ ਇਹਦੇ ਇੱਕ ਅੰਗਰੀਸੀ ਉਸਨੇ ਕੈਮਰ ਨੂੰ ਬਾਹਰ ਤੋਂ ਫੜ ਕੇ ਐਕਸਟਾ ਤੋਂ ਉਤਾਰ ਲਿਆ ਐਕਸਟਾ ਟੇਕ ਲਈ ਤੇ ਕੈਮਰ ਨੇ ਉਸੇ ਤਰ੍ਹਾਂ ਆਪਣੇ ਬਾਹ ਚੜਵਾਈ ਤੇ ਉਸ ਤੋਂ ਉੱਪਰ ਚੜਨ ਲੱਗੀ ਕੈਮਰਨ ਦੇ ਸੇਵਨ ਨੂੰ ਦੇਖ ਰਿਹਾ ਸੀ ਕਿ ਸੇਵਨ ਦੇਖ ਹੱਸ ਪੱਜ ਰਹੀ ਸੀ ਅਚਾਨਕ ਸਵਰਨ ਦੇ ਮੋੜ ਤੇ ਕਿਸੇ ਨੇ ਹੱਥ ਰੱਖਿਆ ਸੁੰਨ ਸਵਰਨ ਡਰ ਨਾਲ ਥਰ-ਥਰ ਕੰਬ ਰਹੀ ਸੀ ਦਰਦੀ ਜਰਦੀ ਸਵਰਨ ਨੇ ਪਿੱਛੇ ਮੁੜ ਕੇ ਦੇਖਿਆ ਅਤੇ ਹੈਰਾਨ ਰਹਿ ਗਈ ਇਹ ਤਾਂ ਉਹੀ ਮੁੰਡਾ ਸੀ ਜੋ ਹਰ ਰੋਜ਼ ਉਸੇ ਰਾਹ ਵਿੱਚ ਖੜ ਕੇ ਉਸ ਨੂੰ ਦੇਖਦਾ ਸੀ ਸਵਰਨ ਤਾਂ ਉਸ ਨੂੰ ਵੀ ਲੈਣੋਂ ਸੰਗ ਰਹੀ ਸੀ ਪਰ ਉਸ ਦੀ ਹੈਰਾਨੀ ਦਾ ਕੋਈ ਟਿਕਾਣਾ ਨਹੀਂ ਰਿਹਾ ਜਦੋਂ ਉਸ ਮੁੰਡੇ ਨੇ ਦੇਖਿਆ ਦੀਦੀ ਘਬਰਾਉਣਾ ਮੈਨੂੰ ਆਪਣਾ ਭਰਾ ਹੀ ਲੱਗਦਾ ਹੁਣ ਚੱਲ ਮੰਨੀ ਦੀ ਉਸ ਤੇ ਉਹ ਜੇ ਘੋਸਾ ਕਰ ਲੱਗੀ ਸੀ ਹੌਂਦੋਂ ਵਿੱਚ ਇਸ ਸੋਨ ਸਾਹ ਤੜਕਤੇ ਸੁਰੇ ਜਾ ਰਹੇ ਸਨ ਸਾਥੀ ਚेनਰ ਨੂੰ ਬਾਰ ਬਾਰ ਪਿੱਛੇ ਮੁੜ ਕੇ ਦੇਖ ਰਹੀ ਸੀ ਉਸ ਲੜਕੇ ਨੇ ਕਿਹਾ ਦੀਦੀ ਘਬਰਾਉਣਾ ਕੋਈ ਬਾਤ ਨਹੀਂ ਆਉਣ ਦੀ ਉਸ ਲੜਕੇ ਨੇ ਇਤਿਹਾਰ ਕਿ ਮੇਰਾ ਨਾਮ ਰਵਿੰਦਰ ਹੈ ਅਤੇ ਮੈਂ ਥੋੜੀ ਦੂਰ ਤੇ ਹੀ ਇੱਕ ਪਿੰਡ ਉੱਥੇ ਰਹਦਾ ਉਸ ਨੇ ਸਵਰ ਨੂੰ ਆਪਣੇ ਘਰ ਦਾ ਪਤਾ ਦਿੱਤਾ ਅਤੇ ਦੱਸਿਆ ਕਿ ਮੇਰੀ ਭੈਣ ਵੀ ਬਿਲਕੁਲ ਤੁਹਾਡੇ ਵਰਗੀ ਹੈ ਤੇ ਰਵਿੰਦਰ ਨੇ ਪੁੱਛਿਆ ਕਿ ਉਹ ਕੌਣ ਹਨ ਨਾਮ ਇਹਨੂੰ ਰਵਿੰਦਰ ਰਿਹਾ ਕਿ ਤੁਸੀਂ ਉਹਨਾਂ ਤੋਂ ਚੰਗੀ ਤਰ੍ਹਾਂ ਜਾਣਦੇ ਹੋ ਇਹ ਉਹ ਹੀ ਮੁੰਡਾ ਸੀ ਜਿਸਨੇ ਇੱਕ ਦਿਨ ਤੁਹਾਡੇ ਪਾਰਲਰ ਵਿੱਚ ਆ ਕੇ ਤੁਹਾਨੂੰ ਛੇੜਿਆ ਸੀ ਅਤੇ ਜਿਸ ਨੂੰ ਇੱਕ ਜ਼ੋਰਦਾਰ ਥੱਪੜ ਮਾਰਿਆ। ਹੁਣ ਸਿਮਰ ਨੂੰ ਇੱਕਦਮ ਉਸਦੀ ਆਵਾਜ਼ ਦੀ ਪਹਿਚਾਣ ਹੋ ਗਈ। ਮਤਲਬ ਇਹੇ ਕੋਲ ਦੀ ਸੀ। ਉਸਨੇ ਇੱਕ ਤਲ ਤੇ ਹਾਰ। ਰਵਿੰਦਰ ਨੇ ਹੱਥੇ ਪਾਈ। ਉਹ ਸਹਿਰਨਾ ਉਸ ਸੁਚਾਵ ਦੇ ਵਿੱਚ ਉਹ ਦੰਤੀ ਪਹੁੰਚ ਗਈ ਜਿਦੋਂ ਗੋਡੀ ਉਹਨਾਂ ਦੇ ਪਾਰਲਰ ਤੇ ਗਿਆ ਸੀ। ਅਤੇ ਉਸਨੇ ਚੰਮਰਨੀ ਜਹਾਜ਼ੀ ਕਿ ਮੇਰੇ ਨਾਲ ਇਸ ਰਾਤ ਬਿਜਾਰ ਜਿੰਨੇ ਪੈਸੇ ਬੋਲੂਗੀ ਉਹਨੇ ਵਹਿਣ ਲੱਗ ਪਿਆ। ਦਾਰਾ ਸਲ ਫਾਰਲਰ ਗੋੜੀ ਦੀ ਦੋਸਤ ਵੀ ਮਮੀ ਰਾਣੀ। ਅਤੇ ਗੋੜੀ ਵੱਡੇ ਘਰ ਦਾ بگੜਿਆ ਹੋਇਆ ਬੰਦਾ ਜਿਸ ਨੂੰ ਲੱਗਦਾ ਕਿ ਕੇ ਪੈਸੇ ਨਾਲ ਉਹ ਹਰ ਇੱਕ ਨੂੰ ਖਰੀਦ ਸਕਦਾ ਹੈ। ਜਦੋਂ ਉਸਨੇ ਸਵਲੋਂ ਗਾਤ ਬਾਰੇ ਪੁੱਛਿਆ ਤਾਂ ਸਵਲੋਂ ਗੁੱਸਾ ਆ ਗਿਆ। ਸਾਉਂਸ ਨੂੰ ਲੋੜ ਦਰ ਤੱਪੜ ਜੜਦਾ ਜਿਹੜਾ ਬਗਲਾ ਲੈਣੀ ਹੀ ਕੋਂਡੀ ਨੇ ਇਹ ਸੌਪ ਪਲਾਨ ਬਣਾਇਆ ਸੀ ਅਤੇ ਇਸ ਵਿੱਚ ਸੇਗਰ ਵੀ ਦੋਸਤ ਜਿਸਨੇ ਪਰਮੰਗਿਆ ਸੀ ਇਹ ਵੀ ਸਾਫ ਹੋਤਾ ਸੀ ਇਸੇ ਕਰਕੇ ਉਸਨੇ ਜਾਨ ਉੱਝ ਕੇ ਐਕਟਵਾ ਦੀ ਚਾਬੀਸ ਵਾਲੀ ਸੀ ਉਹਨਰ ਗੰਦਾ ਤੇ ਸਿੰਮਰਨ ਐਕਟਵਾ ਕੋਲ ਆਉਟ ਗਿਆ ਅਤੇ ਰਵਿੰਦਰ ਨੇ ਐਕਟਿਵ ਚੁੱਕੀ ਅਤੇ ਸੇਵਰ ਪੜਾਵੇ ਤੇ ਸੇਮਨ ਨੇ ਐਕਟਿਵ ਹੋ ਕੇ ਬੈਠ ਗਈ ਅਤੇ ਧੰਨਵਾਦ ਲਈ ਜਦੋਂ ਪਿੱਛੇ ਮੁੜ ਕੇ ਦੇਖਿਆ ਤਾਂ ਰਵਿੰਦਰ ਉੱਥੇ ਹੈ ਹੀ ਨਹੀਂ ਰਹੀ ਸੀ ਸੇਮਨ ਨੇ ਸੋਚਿਆ ਕਿ ਸ਼ਾਇਦ ਅਨੇਜ ਆਪਣੇ ਪਿੰਡ ਨੂੰ ਚਲਾ ਗਿਆ ਹੋਵੇਗਾ ਤਾਂ ਸ਼ਾਇਦ ਮੈਨੂੰ ਸੁਖਾਈ ਨਹੀਂ ਦਿੱਤਾ ਬੇਸਬੀ ਜਾਨੇ ਦਸੀ ਇਹ ਸਭ ਇਹ ਸਭ ਕੋਝੀ ਸਵੇਰ ਨੂੰ ਆਪਣੇ ਘਰ ਪਹੁੰਚੀ ਘਰ ਆ ਕੇ ਉਸਨੇ ਸਾਰੀ ਗੱਲ ਆਪਣੇ ਮਾਪੇ ਨੂੰ ਦੱਸੀ ਤੇ ਮਾਪੇ ਨੇ ਮਨ ਹੀ ਮਾਣਾ ਉਹ ਦਰਦ ਨਾਲ ਨਖ ਨਖ ਸ਼ੁਕਰਾਨਾ ਬੇਤਾ ਕਿ ਅੱਜ ਵੀ ਸਾ ਆਵਾਜ਼ ਵਿੱਚ ਚੰਗੇ ਲੋਕ ਮਿਲੂ ਨਾਲ ਹੀ ਉਹਨਾਂ ਤੇਰਾ ਕਿ ਕੱਲ ਨੂੰ ਦਵਿੰਦਰ ਦੇ ਘਰ ਜਾ ਕੇ ਉਸ ਦਾ ਸ਼ੁਕਰਾਨਾ ਕਰੇ ਦੂ ਦੋ ਜਨ ਸੇਰੀ बोर्ड दिख रहा है और उसके नीचे बोर्ड लिखा है भगवान सुवर्णा अति उसके माँ बाप रविंदर के घर पहुंचे रविंदर की माँ बाहर आई पूछा ये कि तुम्हें किस को मिलना है सिमरन ने कहा कि मैं रविंदर को मिलना है माँ ने एकदम महारानी डाल के कि पूछा किसनू तिमर ने जवाब दिता रविंदर ने ये उसका ही घर है ना ਰਵਿੰਦਰ ਦੀ ਮਾਣੇ ਤੇ ਹਾਂ ਹਰਜੀ ਰਵਿੰਦਰ ਦਾ ਹੀ ਆਉਂਦਰ ਸਿਮਨ ਨੇ ਜਦੋਂ ਘਰ ਅੰਦਰ ਦਾਖਲ ਹੋਇਆ ਤਾਂ ਉਹਦੇ ਪੈਰਾਂ ਥੱਲੇ ਉਸ ਵੇਹ ਦੀ ਗਸਤ ਸੀ ਸਮ੍ਰਿਧਾ ਆਤੀ ਲਤੀਵਿੰਦਰ ਨੂੰ ਕਿਸੇ ਤਰ੍ਹਾਂ ਲੱਗਦੀ ਅਤੀ ਜਿਸ ਉਸਤੇ ਹਾਰ ਪਾਇਆ ਹੋਇਆ ਅਤੀ ਤਰੀਕ ਇੱਕ ਸਾਲ ਪਹਿਲਾਂ ਦੀ ਸੀ ਸਿਮਨ ਨੇ ਹੈਰਾਨੀ ਨਾਲ ਫੋਟੋ ਵੱਲ ਦੇਖਿਆ ਤੇ ਫਿਰ ਰਵਿੰਦਰ ਦੀ ਮਾਵਾਂ ਨੇ मां ਨੇ ਕਿਹਾ بیٹھੋ सिमरਨ ਅਤੇ ਉਸਦੇ ਮਾਪੇ ਬੈਠ ਗਏ ਹੁਣ मां ਨੇ ਬਤਨਾ ਸ਼ੁਰੂ ਕੀਤਾ ਇਹ ਰਵਿੰਦਰ ਹੈ ਮੇਰਾ ਹੋਣਹਾਰ ਜੋ ਡਾਕਟਰ ਬਣਨਾ ਚਾਹਦਾ ਇੱਕ ਦਿਨ ਰਵਿੰਦਰ ਅਤੇ ਉਸਦੀ ਭੈਣ ਜਿਹੜੀ ਵਰਨ ਜੋ ਜ਼ਹਿਰ ਬਿੱਟ ਪਾਰਲਰ ਵਿੱਚ ਕੰਮ ਕਰਦੀ ਸੀ ਘਰ ਆ ਰਹੇ ਸਨ ਹਨੇਰਾ ਹੋ ਗਿਆ ਸੀ ਤੇ ਅਚਾਨਕ ਉਸ ਸੰਸਾਰ ਸੜਕ ਤੇ ਕੁਝ ਹੁੰਡਿਆ ਨਹੀਂ ਉਹਨਾਂ ਨੇ ਘੇਰ ਲਿਆ ਅਤੇ ਰਵਿੰਦਰ ਦੀ ਸਰਤੀ ਅਚਾਨਕ ਕੁਝ ਭਾਰੀ ਚੀਜ਼ ਬੱਚੀ ਅਤੇ ਉਹ ਉੱਥੇ ਹੀ ਡਿੱਗ ਪਿਆ ਫਿਰ ਉਹਨਾਂ ਨੇ ਮੇਰੀ ਧੀ ਦੀ ਜਿੱਤੇ ਲੁੱਟੀ ਤੇ ਚਲੇ ਗਏ ਮੇਰੀ ਧੀ ਨੇ ਆਪਣੇ ਭਰਾ ਨੂੰ ਜਿਗਰਾ ਦੀ ਕੋਸ਼ਿਸ਼ ਕੀਤੀ ਪਰ ਉਸ ਦੀ ਮੌਤ ਹੋ ਚੁੱਕੀ ਸੀ ਇਹ ਸਭ ਨਾਲ ਸਹਾਰਦੇ ਜੇ ਮੇਰੀ ਧੀ ਨੇ ਵੀ ਉੱਥੇ ਹੀ ਦਰਖਤ ਨਾਲ ਲੜਦਕੇ ਆਪਣੀ ਜਾਨ ਦੇ ਦਿੱਤੀ ਉਸ ਜਨਮ ਦੀ ਸਾਰੀ ਦੁਗਿਆਨੀ ਉੱਝ ਗਈ ਜਦੋਂ ਸਵੇਨੇ ਗੰਦਰੇ ਕੋਈ ਫੋਟੋ ਗੱਲ ਦੇਖਿਆ ਤਾਂ ਉਸ ਨਾਲ ਹੀ ਇੱਕ ਹੋਰ ਫੋਟੋ ਟੰਗੀ ਹੋਈ ਸੀ ਨੀਚੇ ਫੋਟੋ ਨੀਚੇ ਦੇਖਿਆ ਤਾਂ ਨਾਮ ਲਿਖਿਆ ਸੀ ਸਿਮਰ ਦਾ ਹੁਣ ਸਿਮਰ ਨੂੰ ਸਾਰੀ ਗੱਲ ਸਮਝ ਆ ਚੁੱਕੀ ਸੀ ਤੇ ਉਸਨੇ ਇਹ ਫੈਸਲਾ ਕੀਤਾ ਕਿ ਉਹ ਸਿਮਰ ਦਾ ਸਰਵੰਦਰ ਨੂੰ ਇਨਸਾਫ ਦੇਵਾ ਕੇ ਹਰੇਗੀ ਪਹਿਲੀ ਵਾਰ ਕੋਈ ਲਿਖਣ ਦੀ ਕੋਸ਼ਿਸ਼ ਕੀਤੀ ਹੈ चंकी लगे नम्या नम्या तो लाइक शेयर कमेंट जरूर करो जी इस तरह दर नव नवी कहानियां सुनने लिये साढ़े चैनल सबसक्राइब करो जी कहानी बड़े प्यार एंड तक सुनने लाडा बहुत बहुत धन्यवाद जी